ਇੱਕ ਮਿੰਟ, ਇਹ ਵੇਖੋ, ਇਹ ਭਾਜੀ ਚਿਕਨ ਨਿਕਲਿਆ, ਪਨੀਰ ਖਾਧਾ।
ਨਹੀਂ।
ਭਾਜੀ ਕਹਿੰਦੇ ਸ਼ੋਹਦੇ ਆਂਦੇ ਨੇ। ਮੈਂ ਕੀ ਸ਼ੋਹਦੇ ਤੁਹਾਡੇ ਕੋਲ ਪਨੀਰ ਲੈਣ ਤੇ ਤੁਸੀਂ ਚਿਕਨ ਮੈਂ ਕੀ ਦੇ ਦੋਗੇ ਉਹਨਾਂ ਨੂੰ? ਤੁਸੀਂ ਕਿਸੇ ਦਾ ਮੈਂ ਕੀ ਧਰਮ ਖਰਾਬ ਕਰ ਦੋਗੇ?
ਤੁਸੀਂ ਜੇ ਮੰਦਰ ਦੇ ਪ੍ਰਬੰਧਕ ਜੇ, ਤੁਸੀਂ ਮੇਰੇ ਕੋਲ ਕਰਨ ਕੀ ਆਏ?
ਭਾਜੀ, ਅਸੀਂ ਤਾਂ ਤੁਹਾਡੇ ਕੋਲ ਪਨੀਰ ਖਾਣ ਆਏ ਆ। ਤੁਸੀਂ ਸਾਨੂੰ ਉਹਦੇ ਬਦਲੇ, ਮੈਂ ਕੀ ਤੁਸੀਂ ਭਾਈ ਚਿਕਨ ਥੋੜਾ ਖਵਾ ਕੇ ਦੇਤੇ ਤੁਹਾਨੂੰ।
ਦਫਾ ਹੋ ਜਾਓ ਇੱਥੋਂ।
ਤੇ ਮੈਂ ਭਾਈ ਦਫਾ ਹੋਣ ਲੱਗਾ।
ਤੇ ਪੈਸੇ ਤੁਸੀਂ ਪੈਸੇ
ਮੈਂ ਦਫਾ ਹੋਣ ਲੱਗਾ ਨਾ। ਪਰ ਭਾਜੀ, ਜੋ ਮੇਰੇ ਨਾਲ ਧੱਕਾ ਆਇਆ, ਮੈਂ ਕੀ ਧੱਕਾ ਵੀ ਮੈਂ ਕੀ ਵਿਖਾਵਾਂਗਾ ਨਾ।
ਦਿਓ ਤੇ ਦਫਾ ਹੋ।
ਮੈਂ ਕਿਹਾ ਭਾਜੀ ਦਫਾ ਹੋਣ ਲੱਗਾ ਮੈਂ ਕੀ ਧੱਕਾ ਵੀ ਵਿਖਾਵਾਂਗਾ।
ਜੋ ਕਰਨਾ ਕਰ ਲਓ, ਪੈਸੇ।
ਮੈਂ ਧੱਕਾ ਵੀ ਵਿਖਾਵਾਂਗਾ ਭਾਜੀ, ਜੋ ਮੇਰੇ ਨਾਲ ਹੋਇਆ।
ਦੇ ਤਾਂ ਦਫਾ ਹੋ ਇੱਥੋਂ।
ਮੈਂ ਹੋ ਜਾਣਾ ਭਾਈ ਦਫਾ। ਮੈਂ ਕਿਹਾ ਹੋ ਜਾਣਾ ਮੈਂ ਦਫਾ।
ਫੜਾ, ਦਫਾ ਹੋ।
ਮੈਂ ਹੋਣ ਲੱਗਾ। ਅੱਜ ਦਿਨ ਬੁੱਧਵਾਰ, ਮਿਤੀ 4 ਸਤੰਬਰ 2024, ਤਕਰੀਬਨ ਟਾਈਮ 7:30 ਵਜੇ ਮੈਂ ਅਭਿਸ਼ੇਕ ਆਪਣੇ ਦੋ ਯਾਰਾਂ ਦੋਸਤਾਂ ਨਾਲ ਅਸੀਂ ਕਸਟਮ ਚੌਂਕ ਦੇ ਬਿਲਕੁਲ ਸਾਹਮਣੇ, ਅੰਮ੍ਰਿਤਸਰ ਵਿਖੇ ਕਸਟਮ ਚੌਂਕ ਦੇ ਬਿਲਕੁਲ ਸਾਹਮਣੇ ਨੀਨੋ ਰੈਸਟੋਰੈਂਟ ਦੇ ਵਿੱਚ ਆਪਣਾ ਖਾਣ ਗਏ ਸੀ। ਉੱਥੇ ਸਾਨੂੰ ਅਸੀਂ ਚਿੱਲੀ ਪਨੀਰ ਆਰਡਰ ਕੀਤਾ। ਸਾਨੂੰ ਉੱਥੇ ਚਿੱਲੀ ਪਨੀਰ ਦੇ ਵਿੱਚ ਨੋਨ ਵੈਜ ਦੇ ਪੀਸਿਸ ਦਿੱਤੇ ਗਏ। ਜਦ ਅਸੀਂ ਉੱਥੋਂ ਦੇ ਰੈਸਟੋਰੈਂਟ ਓਨਰ ਨਾਲ ਗੱਲ ਕੀਤੀ ਤੇ ਰੈਸਟੋਰੈਂਟ ਓਨਰ ਦੇ ਨਾਲ ਗੱਲ ਕਰਨ ਤੋਂ ਬਾਅਦ ਸਾਡੇ ਨਾਲ ਬਦਤਮੀਜ਼ੀ ਕੀਤੀ ਗਈ। ਰੈਸਟੋਰੈਂਟ ਓਨਰ ਵੱਲੋਂ ਸਾਡੇ ਨਾਲ ਗਾਲੀ ਗਲੋਚ ਕੀਤਾ ਗਿਆ, ਸਾਡੇ ਨਾਲ ਬਦਤਮੀਜ਼ੀ ਕੀਤੀ ਗਈ, ਬਦਸਲੂਕੀ ਕੀਤੀ ਗਈ। ਮੈਂ ਪੁਲਿਸ ਪ੍ਰਸ਼ਾਸਨ ਅਤੇ ਡੀਸੀ ਸਾਹਿਬ ਅਤੇ ਹੈਲਥ ਡਿਪਾਰਟਮੈਂਟ ਕੋਲ ਇਹ ਬੇਨਤੀ ਕਰਦਾ ਵਾਂ, ਇਹਨਾਂ ਦੇ ਪ੍ਰਤੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਇਹਨਾਂ ਦੇ ਸੈਂਪਲ ਭਰੇ ਜਾਣ ਅਤੇ ਮੈਂ ਆਪਣੇ ਲੀਗਲ ਐਡਵਾਈਜ਼ਰ ਨਾਲ ਵੀ ਸਲਾਹ ਕਰ ਰਿਹਾ ਵਾਂ, ਜਿਵੇਂ ਇਹਨਾਂ ਤੇ ਕਾਰਵਾਈ ਲਈ ਪਰਸਿਊ ਹੋਏਗਾ ਮੈਂ ਜ਼ਰੂਰ ਕਰਾਂਗਾ, ਪਰ ਪ੍ਰਸ਼ਾਸਨ ਵੱਲੋਂ ਵੀ ਇਹਨਾਂ ਤੇ ਪਹਿਲ ਕਰਦੇ ਹੋਇਆਂ ਕਾਰਵਾਈ ਕੀਤੀ ਜਾਵੇ। ਅਤੇ ਮੈਂ ਆਪਣੇ ਮੀਡੀਆ ਭਰਾਵਾਂ ਨੂੰ ਵੀ ਬੇਨਤੀ ਕਰਦਾ ਵਾਂ ਕਿ ਹਿੰਦੁਸਤਾਨ ਦਾ ਲੋਕਤੰਤਰ ਦਾ ਚੌਥਾ ਪਿੱਲਰ ਮੀਡੀਆ ਹੈ ਤੇ ਮੀਡੀਆ ਵੱਲੋਂ ਵੀ ਇਸ ਮੇਰੀ ਵੀਡੀਓ ਨੂੰ, ਇਸ ਮੇਰੀ ਆਵਾਜ਼ ਨੂੰ ਵੱਧ ਤੋਂ ਵੱਧ ਮੈਂ ਕੀ ਤਵੱਜੋ ਦਿੱਤੀ ਜਾਵੇ ਤੇ ਚੁੱਕਿਆ ਜਾਵੇ ਕਿ ਜਿਹਦੇ ਨਾਲ ਕਿ ਲੋਕੀ ਆਪਣੇ ਧਰਮ ਅਤੇ ਆਪਣੀ ਸਿਹਤ ਨਾਲ ਖਿਲਵਾੜ ਨਾ ਕਰਵਾਉਣ, ਕਿਉਂਕਿ ਇਹ ਲੋਕ, ਇਹ ਜਿਹੜੇ ਰੈਸਟੋਰੈਂਟ ਓਨਰ ਨੇ, ਇਹਨਾਂ ਲਈ ਕਿਸੇ ਦੀ ਸਿਹਤ ਤੇ ਕਿਸੇ ਦਾ ਧਰਮ ਕੋਈ ਮਾਇਨੇ ਨਹੀਂ ਰੱਖਦਾ। ਇਹਨਾਂ ਲਈ ਸਿਰਫ ਪੈਸਾ ਮਾਇਨੇ ਰੱਖਦਾ, ਜਿਹੜਾ ਕਿ ਇਹ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰਦੇ ਨੇ ਅਤੇ ਲੋਕਾਂ ਦੀ ਧਰਮ ਦੇ ਨਾਲ ਇਹਨਾਂ ਨੂੰ ਕੋਈ ਮਤਲਬ ਨਹੀਂ। ਮੈਂ ਆਪਣੇ ਹਿੰਦੂ ਭਰਾਵਾਂ ਦੇ ਕੋਲ ਬੇਨਤੀ ਕਰਦਾ ਵਾਂ ਕਿ ਪਲੀਜ਼ ਇਹਨਾਂ ਦੇ ਰੈਸਟੋਰੈਂਟ ਤੇ ਨਾ ਖਾਣ ਜਾਇਆ ਜਾਵੇ ਕਿ ਜਿਹੜੇ ਕਿ ਇਹ ਤੁਹਾਡੇ ਨਾਲ ਧਰਮ ਦਾ ਖਿਲਵਾੜ ਨਾ ਕਰ ਸਕਣ ਤੁਹਾਡੇ ਧਰਮ ਦੇ ਨਾਲ, ਕਿ ਤੁਹਾਡਾ ਧਰਮ ਬਚਿਆ ਰਹੇ, ਤੁਹਾਡੀ ਸਿਹਤ ਬਚੀ ਰਹੇ। ਬਾਕੀ ਅੰਮ੍ਰਿਤਸਰ ਵਾਸੀਆਂ ਦੇ ਕੋਲ, ਅੰਮ੍ਰਿਤਸਰ ਪੁਲਿਸ ਪ੍ਰਸ਼ਾਸਨ, ਅੰਮ੍ਰਿਤਸਰ Health Department and Amritsar press media, ਜਿੰਨੀ ਵੀ ਮੇਰੇ ਸੱਜਣ ਭਰਾ ਨੇ, ਉਹਨਾਂ ਦੇ ਕੋਲ ਮੇਰੀ ਬੇਨਤੀ ਹੈ ਕਿ ਮੇਰੀ ਆਵਾਜ਼ ਨੂੰ ਪ੍ਰਸ਼ਾਸਨ ਕੋਲ ਪਹੁੰਚਾਇਆ ਜਾਵੇ ਤੇ ਪ੍ਰਸ਼ਾਸਨ ਕੋਲ ਬੇਨਤੀ ਹੈ ਕਿ ਮੇਰੀ ਆਵਾਜ਼ ਨੂੰ ਸੁਣਦਿਆਂ ਹੋਇਆਂ ਇਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਬਾਕੀ ਸਾਡੇ ਸ਼ਹਿਰ ਦੇ ਵਿੱਚ ਇਹੋ ਜਿਹਾ ਗੰਦ ਜੋ ਇਹ ਪਰੋਸ ਰਹੇ ਨੇ, ਵੈਜ ਕਹਿ ਕੇ ਨੋਨ ਵੈਜ ਦੇ ਰਹੇ ਨੇ ਲੋਕਾਂ ਨੂੰ, ਪਨੀਰ ਕਹਿ ਕੇ ਚਿਕਨ ਦੇ ਪੀਸ ਦੇ ਰਹੇ ਨੇ, ਜਿਹਦੀ ਕਿ ਮੈਂ ਨਾਲ ਵੀਡੀਓ ਸ਼ੇਅਰ ਵੀ ਕਰ ਰਿਹਾ ਵਾਂ। ਮੇਰੇ ਕੋਲ ਫੋਟੋਆਂ ਵੀ ਹੈ ਤੇ ਵੀਡੀਓ ਵੀ ਹੈ, ਮੈਂ ਜਿਹਦੀ ਕਿ ਨਾਲ ਸ਼ੇਅਰ ਕਰ ਰਿਹਾ ਵਾਂ। ਉਸ ਤੋਂ ਲੋਕਾਂ ਨੂੰ ਬਚਾਇਆ ਜਾਵੇ ਤੇ ਲੋਕਾਂ ਦੀ ਸਿਹਤ ਦੇ ਨਾਲ ਲੋਕਾਂ ਦੇ ਧਰਮ ਦੇ ਨੂੰ ਬਚਾਇਆ ਜਾਵੇ ਤੇ ਲੋਕਾਂ ਦੀ ਸਿਹਤ ਨੂੰ ਬਚਾਇਆ ਜਾਵੇ। ਮੇਰੀ ਮੀਡੀਆ, ਮੇਰੇ ਭਰਾਵਾਂ ਦੇ ਨਾਲ ਮੇਰੀ ਬੇਨਤੀ ਹੈ ਕਿ ਮੇਰੀ ਇਸ ਆਵਾਜ਼ ਨੂੰ ਚੁੱਕਿਆ ਜਾਵੇ ਤੇ ਪੁਲਿਸ ਪ੍ਰਸ਼ਾਸਨ ਕੋਲ ਮੇਰੀ ਬੇਨਤੀ ਹੈ, ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਹੈਲਥ ਡਿਪਾਰਟਮੈਂਟ ਕੋਲ ਮੇਰੀ ਇਹ ਬੇਨਤੀ ਹੈ ਕਿ ਇਹਨਾਂ ਦੇ ਸੈਂਪਲ ਭਰੇ ਜਾਣ, ਇਹਨਾਂ ਦੇ ਕਿਚਨ ਚੈੱਕ ਕਰਾਏ ਜਾਣ। ਠੀਕ ਹੈ ਜੀ, ਬਸ ਮੇਰੀ ਇਹੀ ਬੇਨਤੀ ਹੈ। ਬਾਕੀ ਮੈਂ ਇਹ ਛੋਟੀ ਜਿਹੀ ਗੱਲ ਕਰਦੇ ਹਾਂ ਅਲਵਿਦਾ ਮੈਂ ਕੀ ਲੈਣਾ ਚਾਹੁੰਦਾ ਅੰਮ੍ਰਿਤਸਰ ਵਾਸੀਓ। ਬਾਕੀ ਮੈਨੂੰ ਉਹਨਾਂ ਵੱਲੋਂ ਇਹ ਵੀਡੀਓ ਫੈਲਣ ਤੋਂ ਬਾਅਦ ਮੈਨੂੰ ਥ੍ਰੈਟ ਵੀ ਆਉਣਗੇ, ਮੈਨੂੰ ਸਭ ਕੁਝ ਹੋਏਗਾ, ਪਰ ਮੈਂ ਉਹ ਝੱਲਣ ਲਈ ਤਿਆਰ ਹਾਂ। ਪਰ ਬੇਨਤੀ ਹੈ ਕਿ ਤੁਸੀਂ ਆਪਣੀ ਸਿਹਤ ਤੇ ਆਪਣੇ ਧਰਮ ਦਾ ਖਿਆਲ ਰੱਖੋ। ਪਲੀਜ਼ ਇਹੋ ਜਿਹੇ ਰੈਸਟੋਰੈਂਟਾਂ ਤੇ ਨਾ ਜਾਓ, ਖਾਸ ਕਰ ਨੀਨੋ ਬਾਰ, ਨੀਨੋ ਰੈਸਟੋਰੈਂਟ ਵਰਗੇ ਰੈਸਟੋਰੈਂਟਾਂ ਤੇ ਨਾ ਜਾਓ, ਜੋ ਕਿ ਕਸਟਮ ਚੌਂਕ ਦੇ ਬਿਲਕੁਲ ਸਾਹਮਣੇ ਨੇ।